ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਦੀ ਸਿਆਸਤ ਵਿੱਚ ਕੇਂਦਰ ਸਰਕਾਰ ਦੇ ਫੈਸਲਿਆਂ ਦਾ ਪ੍ਰਭਾਵ ਹਮੇਸ਼ਾ ਤੋਂ ਵਿਵਾਦਾਂ ਨਾਲ ਭਰਿਆ ਰਿਹਾ ਹੈ, ਪਰ ਹਾਲੀਆ ਸਾਲਾਂ ਵਿੱਚ ਇਹ ਫੈਸਲੇ ਭਾਰਤੀ ਜਨਤਾ ਪਾਰਟੀ ਦੀ ਸੂਬਾ ਇਕਾਈ ਲਈ ਇੱਕ ਵੱਡੀ ਜਿਹੜੀ ਹੈ ਉਹ ਚੁਣੌਤੀ ਬਣਦੇ ਜਾ ਰਹੇ ਹਨ। ਜਦੋਂ ਤੋਂ ਕੇਂਦਰ ਸਰਕਾਰ ਦੇ ਵਿੱਚ ਭਾਜਪਾ ਨੇ ਸੱਤਾ ਸੰਭਾਲੀ ਹੈ, ਲਗਾਤਾਰ ਕੁਝ ਜਿਹੜੇ ਫੈਸਲੇ ਪੰਜਾਬ ਨੂੰ ਲੈ ਕੇ ਕੀਤੇ ਗਏ, ਉਹਨਾਂ ਦਾ ਜਿਹੜਾ ਪੰਜਾਬ ਭਰ ਤੋਂ ਭਾਰੀ ਵਿਰੋਧ ਹੋਇਆ। ਬੇਸ਼ੱਕ ਉਸ ਨੂੰ ਲੈ ਕੇ ਬਾਅਦ ਵਿੱਚ ਪੂਰੇ ਹਿੰਦੁਸਤਾਨ ਨੇ ਵੀ ਕੁਝ ਜਿਹੜੇ ਉਹਨਾਂ ਦੇ ਫੈਸਲੇ ਸਨ, ਚਾਹੇ ਉਹ ਤਿੰਨ ਖੇਤੀ ਕਾਨੂੰਨ ਬਿੱਲ ਸਨ, ਜਿਸ ਨੂੰ ਲੈ ਕੇ ਬਾਅਦ ਦੇ ਵਿੱਚ ਪੂਰੇ ਇੰਡੀਆ ਭਰ ਤੋਂ ਜਿਹੜਾ ਸੀ ਉਹਨਾਂ ਦਾ ਵਿਰੋਧ ਹੋਇਆ। ਹਾਲ ਹੀ ਦੇ ਵਿੱਚ ਜਿੰਨੀਆਂ ਵੀ ਉਸ ਤੋਂ ਬਾਅਦ ਚੋਣਾਂ ਹੋਈਆਂ ਪੰਜਾਬ ਦੇ ਵਿੱਚ, ਉਹਦੇ ਵਿੱਚ ਬੇਸ਼ੱਕ ਦੂਜੀਆਂ ਸਟੇਟਾਂ ਦੇ ਵਿੱਚੋਂ ਭਾਜਪਾ ਨੇ ਕੁਛ ਨਾ ਕੁਛ ਹਾਸਲ ਕੀਤਾ ਹੈ, ਭਾਵ ਕਿਤੇ ਉਹਨਾਂ ਦਾ ਵੋਟ ਗ੍ਰਾਫ ਵੀ ਵਧਿਆ, ਕਿਤੇ ਸਰਕਾਰ ਵੀ ਬਣਾਈ ਹੈ, ਪਰ ਪੰਜਾਬ ਦੇ ਵਿੱਚ ਉਹ ਆਪਣੀ ਉਸ ਖੋ ਚੁੱਕੀ ਜੋ ਇਮੇਜ ਸੀ, ਉਸ ਨੂੰ ਦੁਬਾਰਾ ਪ੍ਰਾਪਤ ਨਹੀਂ ਕਰ ਸਕੀ। ਦੇਖਣ ਦੇ ਵਿੱਚ ਆਇਆ ਕਿ ਪਹਿਲਾਂ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨਾਂ ਨੂੰ ਨਾਰਾਜ਼ ਕੀਤਾ, ਜਿਸ ਦਾ ਅਸਰ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਭਾਜਪਾ ਦੇ ਪ੍ਰਦਰਸ਼ਨ ਤੇ ਪਿਆ। ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਵਿੱਚ ਤਜਵੀਜ਼ਸ਼ੁਦਾ ਬਦਲਾਅ ਅਤੇ ਚੰਡੀਗੜ੍ਹ ਯੂਟੀ ਖੇਤਰ ਦੇ ਪ੍ਰਸ਼ਾਸਨਿਕ ਸੁਧਾਰਾਂ ਨੇ ਸਿਆਸੀ ਉਥਲ-ਪੁਥਲ ਜਿਹੜੀ ਹੈ ਉਹ ਮਚਾ ਦਿੱਤੀ। ਹੁਣ ਵਿਕਸਿਤ ਭਾਰਤ ਰੁਜ਼ਗਾਰ ਤੇ ਰੋਜੀ ਰੋਟੀ ਮਿਸ਼ਨ ਐਕਟ, ਜੀ ਰਾਮ ਜੀ, ਨੇ ਪੇਂਡੂ ਸੈਕਟਰ ਦੇ ਮਜ਼ਦੂਰਾਂ ਵਿੱਚ ਅਸੰਤੋਸ਼ ਜਿਹੜਾ ਹੈ ਉਹ ਫੈਲਾ ਦਿੱਤਾ ਹੈ। ਇਹੀ ਨਹੀਂ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਨੂੰ ਰਾਸ਼ਟਰੀ ਪੱਧਰ ਤੇ ਮਨਾਉਣ ਦਾ ਫੈਸਲਾ ਜੋ ਕੇਂਦਰ ਸਰਕਾਰ ਨੇ ਲਿਆ ਅਤੇ ਪਹਿਲੀ ਵਾਰ ਦੇਸ਼ ਭਰ ਦੇ 768 ਜ਼ਿਲ੍ਹਿਆਂ ਵਿੱਚ ਵੱਖ-ਵੱਖ ਭਾਸ਼ਾਵਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਅਦੁੱਤੀ ਕੁਰਬਾਨੀ ਨੂੰ ਲੋਕਾਂ ਦੇ ਸਾਹਮਣੇ ਰੱਖਿਆ, ਪਰ ਇਸ ਦਿਵਸ ਦਾ ਨਾਮ ਸਾਹਿਬਜ਼ਾਦੇ ਸ਼ਹਾਦਤ ਦਿਵਸ ਦੀ ਬਜਾਏ ਵੀਰ ਬਾਲ ਦਿਵਸ ਕਰਨ ਨੂੰ ਲੈ ਕੇ ਅਸੰਤੋਸ਼ ਨੂੰ ਠੰਡਾ ਨਹੀਂ ਕੀਤਾ ਜਾ ਸਕਿਆ। ਨਾ ਹੀ ਸੂਬਾਈ ਲੀਡਰਸ਼ਿਪ ਇਸ ਗੱਲ ਨੂੰ ਕੇਂਦਰ ਸਰਕਾਰ ਸਾਹਮਣੇ ਰੱਖ ਪਾਈ ਹੈ। ਤਿੰਨ ਖੇਤੀ ਕਾਨੂੰਨ ਜਿਹੜੇ ਸਤੰਬਰ 2020 ਵਿੱਚ ਪਾਸ ਕੀਤੇ ਗਏ ਸਨ, ਕਿਸਾਨਾਂ ਨੂੰ ਬਾਜ਼ਾਰ ਵਿੱਚ ਵੱਧ ਆਜ਼ਾਦੀ ਦੇਣ ਦਾ ਦਾਅਵਾ ਕਰਦੇ ਸਨ, ਪਰ ਪੰਜਾਬ ਦੇ ਕਿਸਾਨਾਂ ਨੇ ਇਹਨਾਂ ਨੂੰ ਕਾਰਪੋਰੇਟ ਸਮਰਥਕ ਦੱਸ ਕੇ ਵਿਰੋਧ ਕੀਤਾ, ਕਿਉਂਕਿ ਇਹਨਾਂ ਵਿੱਚ ਘੱਟੋ ਘੱਟ ਸਮਰਥਨ ਮੁੱਲ ਦੀ ਗਰੰਟੀ ਨਹੀਂ ਸੀ ਤੇ ਮੰਡੀ ਸਿਸਟਮ ਜਿਹੜਾ ਸੀ ਉਹ ਕਮਜ਼ੋਰ ਹੋਣ ਦਾ ਡਰ ਸੀ, ਜਿਸ ਨੂੰ ਲੈ ਕੇ ਇਸ ਖੇਤੀ ਬਿੱਲਾਂ ਦਾ ਦੇਸ਼ ਭਰ 'ਚੋਂ ਵਿਰੋਧ ਹੋਇਆ। ਬੇਸ਼ੱਕ ਉਹ ਬਾਅਦ 'ਚ ਵਾਪਸ ਲੈ ਲਏ ਗਏ, ਪਰ ਜੋ ਭਾਜਪਾ ਦੀ ਇੱਕ ਇਮੇਜ ਸੀ, ਉਹ ਕਾਫੀ ਜ਼ਿਆਦਾ ਡਾਊਨ ਹੋਈ ਹੈ ਇਸ ਖੇਤੀ ਕਾਨੂੰਨਾਂ ਨੂੰ ਲੈ ਕੇ। ਇਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਵਿੱਚ ਜਿਹੜਾ ਬਦਲਾਅ ਕਰਨ ਦਾ ਮੁੱਦਾ ਆਇਆ ਸੀ, 28 ਅਕਤੂਬਰ 2025 ਨੂੰ ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਐਕਟ 1947 ਵਿੱਚ ਸੋਧ ਦਾ ਨੋਟੀਫਿਕੇਸ਼ਨ ਜਾਰੀ ਕੀਤਾ, ਜਿਸ ਵਿੱਚ ਸੈਨੇਟ ਦੇ ਮੈਂਬਰਾਂ ਦੀ ਗਿਣਤੀ 91 ਤੋਂ ਘਟਾ ਕੇ 24 ਕਰਨ ਦੀ ਤਜਵੀਜ਼ ਸੀ। ਇਸ ਨਾਲ ਚੁਣੇ ਮੈਂਬਰਾਂ ਦੀ ਜਗ੍ਹਾ ਨਾਮਜ਼ਦ ਮੈਂਬਰ ਵਧ ਜਾਂਦੇ, ਜਿਸ ਨੂੰ ਵਿਰੋਧੀ ਧਿਰ ਨੇ ਜਮਹੂਰੀਅਤ ਤੇ ਹਮਲਾ ਦੱਸਿਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਹੈ, ਪਰ ਪੰਜਾਬ ਦੇ 60% ਵਿਦਿਆਰਥੀ ਇੱਥੇ ਪੜ੍ਹਦੇ ਹਨ। ਇਸ ਲਈ ਪੰਜਾਬ ਸਰਕਾਰ ਤੇ ਸਿਆਸੀ ਪਾਰਟੀਆਂ ਨੇ ਇਸ ਨੂੰ ਸੂਬੇ ਦੇ ਅਧਿਕਾਰਾਂ ਤੇ ਹਮਲਾ ਮੰਨਿਆ ਸੀ। ਉਸ ਤੋਂ ਬਾਅਦ ਚੰਡੀਗੜ੍ਹ ਯੂਟੀ ਦੇ ਜਿਹੜਾ ਪ੍ਰਸ਼ਾਸਨਿਕ ਬਦਲਾਵਾਂ ਨੇ ਤਾਂ ਹੋਰ ਵੱਡਾ ਸਿਆਸੀ ਤੂਫਾਨ ਖੜ੍ਹਾ ਕੀਤਾ ਸੀ। ਨਵੰਬਰ ਵਿੱਚ ਕੇਂਦਰ ਨੇ 131ਵੇਂ ਸੰਵਿਧਾਨਿਕ ਸੋਧ ਬਿੱਲ ਦਾ ਮਤਾ ਰੱਖਿਆ, ਜਿਹੜਾ ਚੰਡੀਗੜ੍ਹ ਨੂੰ ਆਰਟੀਕਲ 240 ਦੇ ਤਹਿਤ ਲਿਆਉਂਦਾ ਹੈ, ਜਿਸ ਨਾਲ ਰਾਸ਼ਟਰਪਤੀ ਨੂੰ ਸਿੱਧੇ ਨਿਯਮ ਬਣਾਉਣ ਦਾ ਅਧਿਕਾਰ ਮਿਲ ਜਾਂਦਾ ਹੈ। ਚੰਡੀਗੜ੍ਹ ਪੰਜਾਬ ਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਹੈ, ਪਰ ਪੰਜਾਬ ਇਸ ਨੂੰ ਆਪਣਾ ਹਿੱਸਾ ਮੰਨਦਾ ਹੈ। ਪੰਜਾਬ ਭਾਜਪਾ ਨੇ ਵੀ ਬਿੱਲ ਦਾ ਜਿਹੜਾ ਵਿਰੋਧ ਕੀਤਾ, ਜਿਸ ਨਾਲ ਕੇਂਦਰ ਨੂੰ ਪਿੱਛੇ ਹਟਣਾ ਪਿਆ। ਭਾਵ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਜੋ ਕੇਂਦਰ ਨੇ ਪੰਜਾਬ ਸਰਕਾਰ ਜਾਂ ਪੰਜਾਬ ਦੇ ਉੱਪਰ ਜਿਹੜੇ ਬਿੱਲ ਬਣਾਏ ਸੀ, ਕਿਸੇ ਵੀ ਤਰ੍ਹਾਂ ਦੇ ਜਿਹੜੀਆਂ ਵੀ ਤਜਵੀਜ਼ਾਂ ਲੈ ਕੇ ਆਏ, ਉਹ ਪੰਜਾਬ ਦੇ ਹਿੱਤ ਦੇ ਵਿੱਚ ਨਹੀਂ ਸਨ, ਜਿਸ ਕਰਕੇ ਭਾਰੀ ਵਿਰੋਧ ਹੋਇਆ। ਜਿਹੜਾ ਇਹ ਚੰਡੀਗੜ੍ਹ ਪ੍ਰਸ਼ਾਸਨਿਕ ਬਦਲਾਵ ਵਾਲਾ ਬਿੱਲ ਸੀ, ਇਹਦੇ ਵਿੱਚ ਤਾਂ ਜਿਹੜੀ ਪੰਜਾਬ ਦੀ ਭਾਜਪਾ ਲੀਡਰਸ਼ਿਪ ਸੀ, ਉਸਨੇ ਵੀ ਇਸ ਦਾ ਜਿਹੜਾ ਉਹ ਵਿਰੋਧ ਕੀਤਾ ਸੀ। ਜੀ ਰਾਮ ਜੀ ਬਿੱਲ ਜਿਹੜਾ ਹੁਣ ਪਾਸ ਹੋਇਆ ਕੇਂਦਰ ਸਰਕਾਰ ਵੱਲੋਂ ਬਦਲਾਅ ਕਰਕੇ ਮਨਰੇਗਾ ਦੀ ਜਗ੍ਹਾ ਦੇ ਉੱਪਰ, ਉਸ ਦੇ ਵਿੱਚ ਵੀ ਰਾਜ ਸਰਕਾਰਾਂ ਤੇ ਜਿਹੜਾ ਵਿੱਤੀ ਬੋਝ ਵਧਾਇਆ ਹੈ ਕੇਂਦਰ ਸਰਕਾਰ ਨੇ, ਉਸ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਜਿਹੜਾ ਵਿਰੋਧ ਹੈ ਉਹ ਸਾਹਮਣਾ ਕਰਨਾ ਪੈ ਰਿਹਾ ਹੈ। ਉੱਪਰੋਂ 2027 ਦੀਆਂ ਚੋਣਾਂ ਸਿਰ ਤੇ ਹੈ, ਪਰ ਜਿਸ ਤਰੀਕੇ ਤੇ ਭਾਜਪਾ ਦੇ ਫੈਸਲੇ ਹੈ, ਭਾਜਪਾ ਸਰਕਾਰ, ਕੇਂਦਰ ਸਰਕਾਰ ਦੇ, ਪੰਜਾਬ ਦੇ ਵਿੱਚ ਪਹਿਲਾਂ ਹੀ ਉਹ ਆਪਣੀ ਇਮੇਜ ਉਸ ਤਰ੍ਹਾਂ ਦੀ ਗੁਆ ਚੁੱਕੇ ਹੈ। ਭਾਵ ਪਹਿਲਾਂ ਗੱਠਜੋੜ ਨਾਲ ਚੋਣ ਲੜਦੇ ਸੀ, ਫਿਰ ਵੀ ਕੁਝ ਹਾਸਲ ਜਿਹੜਾ ਹੋ ਜਾਂਦਾ ਸੀ, ਪਰ ਜਿਸ ਤਰੀਕੇ ਦੀ ਹੁਣ ਰਾਜਨੀਤੀ ਚੱਲ ਰਹੀ ਹੈ, ਔਰ ਦੂਸਰੀ ਗੱਲ, ਕੁਝ ਵੀ ਪੰਜਾਬ ਦੇ ਲਈ ਬਣਾਉਣ ਤੋਂ ਪਹਿਲਾਂ ਪੰਜਾਬ ਦੀ ਭਾਜਪਾ ਲੀਡਰਸ਼ਿਪ ਨੂੰ ਕਿਸੇ ਵੀ ਤਰ੍ਹਾਂ ਦਾ ਭਰੋਸੇ ਦੇ ਵਿੱਚ ਨਹੀਂ ਲਿਆ ਜਾਂਦਾ, ਨਾ ਕੁਝ ਦੱਸਿਆ ਜਾਂਦਾ, ਸਿੱਧੇ ਫੈਸਲੇ ਜਿਹੜੇ ਆ ਉਹ ਥੋਪ ਦਿੱਤੇ ਜਾਂਦੇ ਹੈ। ਇਹ ਕਹਿਣਾ ਸੀ ਕੈਪਟਨ ਅਮਰਿੰਦਰ ਸਿੰਘ ਦਾ, ਜੋ ਕਾਂਗਰਸ ਦੇ ਵਿੱਚੋਂ ਭਾਜਪਾ 'ਚ ਸ਼ਾਮਲ ਹੋਏ ਹੈ। ਇਸ ਤਰੀਕੇ ਨਾਲ ਜੇਕਰ ਇਹੀ ਚੱਲਦਾ ਰਿਹਾ ਤਾਂ 2027 ਤੱਕ ਹੀ, ਇਹ ਗੱਲ ਕਹਿਣੀ ਸੀ ਕੈਪਟਨ ਅਮਰਿੰਦਰ ਸਿੰਘ ਦੀ, 2032 ਵੀ ਜਿਹੜੀ ਹੈ ਉਹ ਭਾਜਪਾ ਭੁੱਲ ਜਾਵੇ ਕਿ ਪੰਜਾਬ ਦੇ ਵਿੱਚ ਆਪਣੇ ਦਮ ਤੇ ਜਿਹੜੀ ਹੈ ਉਹ ਸਰਕਾਰ ਬਣਾ ਸਕਦੀ ਹੈ। ਜੇਕਰ ਲੋਕ ਹਿੱਤਾਂ ਨੂੰ ਪਹਿਲ ਦਿੱਤੀ ਜਾਏਗੀ, ਜਿਹੜੀਆਂ ਨੀਤੀਆਂ ਲੋਕ ਪੱਖੀ ਬਣਾਈਆਂ ਜਾਣਗੀਆਂ, ਤਾਂ ਹੋ ਸਕਦਾ ਹੈ ਭਾਜਪਾ ਪੰਜਾਬ ਦੇ ਵਿੱਚ ਆਪਣੇ ਪੈਰਾਂ ਤੇ ਜਿਹੜੀ ਹੈ ਉਹ ਖੜ੍ਹੀ ਹੋ ਸਕੇ। ਧੰਨਵਾਦ।